ਬਲੀ ਸਿੰਘਾ ਕੀ ਛੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।
ਜੋ ਨਾਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ 350 ਸਾਲੇ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਮੇਂ ਤੋਂ ਗਰੀਬ ਨਿਵਾਜ ਜੀ ਦੀ ਲੜੀਵਾਰ ਪਾਵਨ Gurbani ਦੀ ਕਥਾ ਪ੍ਰਾਰੰਭ ਹੋਈ ਹੈ। ਸੱਚੇ ਪਾਤਸ਼ਾਹ ਜੀ ਨੇ ਸਾਨੂੰ ਤਰਸ ਕਰਕੇ ਸਮਾਂ ਬਖਸ਼ਿਸ਼ ਕੀਤਾ ਹੈ। ਅੱਜ ਅਗਲੇ ਸ਼ਬਦ ਦੀ ਪਾਵਨ ਵਿਚਾਰ ਨਾਲ ਅਸੀਂ ਜੁੜਨਾ ਹੈ। ਜਿਵੇਂ ਸੱਚੇ ਪਾਤਸ਼ਾਹ ਤਰਸ ਕਰਕੇ ਵਿਚਾਰਾਂ ਕਰਵਾ ਲੈਣ, ਜਿਵੇਂ ਆਪ ਸੰਗਤ ਸਿਰ ਤੇ ਤਰਸ ਕਰਕੇ ਹੱਥ ਰੱਖੋ, ਉਸੇ ਤਰ੍ਹਾਂ ਦੇ ਨਾਲ ਹੀ ਕੁਝ ਕਿਹਾ, ਸੁਣਿਆ, ਸੁਣਾਇਆ ਜਾ ਸਕਦਾ ਹੈ। ਆਪ ਜੀ ਦੀ ਮਿਹਰ ਤੋਂ ਬਿਨਾਂ, ਆਪ ਜੀ ਦੀ ਦਇਆਲਤਾ, ਆਪ ਜੀ ਦੇ ਤਰਸ ਤੋਂ ਬਿਨਾਂ ਆਪਣੇ ਵਿੱਚ ਕੋਈ ਅਜਿਹੀ ਯੋਗਤਾ ਨਹੀਂ, ਕੋਈ ਅਜਿਹੀ ਵਿਦਵਤਾ ਪੜ੍ਹਾਈ ਨਹੀਂ ਜਿਹਦੇ ਕਰਕੇ ਆਪ ਸੰਗਤਾਂ ਵਿੱਚ ਗੁਰੂ ਸ਼ਬਦ ਦੀ ਵਿਚਾਰ ਕੁਝ ਸਮੇਂ ਵਾਸਤੇ ਰੱਖ ਸਕੀਏ। ਆਪ ਜੀ ਨੇ ਤਰਸ ਕਰਨਾ। ਆਓ ਸੰਖੇਪ ਸ਼ਬਦਾਂ ਵਿੱਚ ਮੈਂ ਇਸੇ ਲਈ ਤੁਹਾਡੇ ਨਾਲ ਸਾਂਝ ਕਰਦਾ ਭੂਮਿਕਾ ਦੇ ਤੌਰ ਤੇ, ਤਾਂ ਕਿ ਅੱਗੇ Gurbani ਦੇ ਅਰਥਾਂ ਵਾਸਤੇ, ਹੋਰ ਸਤਿਗੁਰੂ ਜੀ ਦੀ ਪਾਵਨ ਵਿਚਾਰ ਵਾਸਤੇ ਸਾਡੇ ਕੋਲ ਅਗਲੇ ਕੁਝ ਮਿੰਟ ਜ਼ਿਆਦਾ ਬਚ ਜਾਣ। ਫਿਰ ਹੋਰ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸ ਭਿੰਨੀ ਬਾਣੀ ਦਾ, ਵੈਰਾਗਮਈ ਗੁਰਦੇਵ ਨਾਵੇਂ ਪਾਤਸ਼ਾਹ ਜੀ ਦੀ ਬਾਣੀ ਦਾ ਅਸੀਂ ਰਸ ਲਈਏ। ਇੱਕ ਇੱਕ ਸ਼ਬਦ, ਇੱਕ ਇੱਕ ਬਚਨ ਇਉਂ ਸਮਝੀਏ ਜਿਵੇਂ ਮਹਾਰਾਜ ਜੀ ਦੇ ਸਨਮੁਖ ਬੈਠ ਕੇ ਸੱਚੇ ਪਾਤਸ਼ਾਹ ਜੀ ਦੀ ਗੋਦ ਵਿੱਚ ਸੁਣ ਰਹੇ ਹੋਈਏ। ਮਨ ਬਿਰਤੀਆਂ ਨੂੰ ਇਕਾਗਰ ਕਰੋ, ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੋ, ਕੁਝ ਸਮੇਂ ਵਾਸਤੇ ਜ਼ਿੰਦਗੀ ਦੇ ਵਿੱਚ ਪਾਉਜ਼ ਲਾ ਲਓ। ਜਿਵੇਂ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਵੀ ਮਹਾਰਾਜ ਨੇ ਰਹਾਉ ਲਾਏ ਨੇ ਨਾ, ਜਗ੍ਹਾ ਜਗ੍ਹਾ ਤੇ ਸੱਚੇ ਪਾਤਸ਼ਾਹ ਜੀ ਨੇ ਰਹਾਉ ਰਹਾਉ ਸ਼ਬਦ ਵਰਤਿਆ ਹੈ। ਸਾਡੀ ਜ਼ਿੰਦਗੀ ਵਿੱਚ ਵੀ ਪਾਉਜ਼ ਰਹਾਉ ਹੋਣਾ ਚਾਹੀਦਾ। ਥੋੜ੍ਹਾ ਜਿਹਾ ਸਮਾਂ ਪਾਉਜ਼ ਲਾ ਕੇ, ਰਹਾਉ ਦੇ ਕੇ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ Gurbani ਦੀ ਵਿਚਾਰ ਨਾਲ ਜੁੜੀਏ ਜੀ।
ਗੌੜੀ ਮਹੱਲਾ ਨਾਵਾ।
ਗੌੜੀ ਰਾਗ ਦੇ ਅੰਦਰ ਹੁਣ ਇਹ ਤੀਸਰਾ ਸ਼ਬਦ ਆਇਆ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ।
ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ।
ਮਹਾਰਾਜ ਕਹਿੰਦੇ ਜਿਹੜਾ ਪ੍ਰਾਣਾ ਧਾਰੀ ਜੀਵ ਹੈ ਨਾ, waheguru ਪਰਮੇਸ਼ਰ ਦਾ ਜਸ ਇਹਦੇ ਮਨ ਵਿੱਚ ਆਉਂਦਾ ਨਹੀਂ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ, ਇਹਦੇ ਮਨ ਵਿੱਚ ਖਿਆਲ ਨਹੀਂ ਆਉਂਦਾ ਰੱਬ ਦੇ ਜਸ ਦਾ।
ਖਿਆਲ ਸਦਾ ਯਾਦ ਰੱਖਿਓ ਉਸ ਚੀਜ਼ ਦਾ ਹੀ ਆਉਂਦਾ ਹੈ ਜਿਹੜੀ ਚੀਜ਼ ਬਾਰੇ ਯਤਨ ਕੀਤਾ ਜਾਵੇ, ਜਿਹਦੇ ਬਾਰੇ ਕੋਸ਼ਿਸ਼ ਕੀਤੀ ਜਾਵੇ। ਜਦੋਂ ਸਾਨੂੰ ਪਤਾ ਹੈ ਸਕੂਲ ਵਿੱਚ ਜਾਣਾ ਹੈ, ਪੜ੍ਹਨਾ ਹੈ ਬੱਚਿਆਂ ਨੇ, ਅਸੀਂ ਕੰਮਾਂ 'ਤੇ ਜਾਣਾ ਹੈ, ਫਿਰ ਉਹਦਾ ਖਿਆਲ ਸਾਰਾ ਦਿਨ ਮਨ ਵਿੱਚ ਬਣਿਆ ਰਹਿੰਦਾ। ਜਿਸ ਚੀਜ਼ ਦੀ ਵੀ ਯਾਦ ਮਨ ਵਿੱਚ ਬਣੀ ਰਹਿੰਦੀ ਹੈ, ਜਿਹੜਾ ਵੀ ਖਿਆਲ ਮਨ ਵਿੱਚ ਬਣਿਆ ਰਹਿੰਦਾ ਹੈ, ਉਹ ਇਸੇ ਕਰਕੇ ਹੀ ਬਣਦਾ ਹੈ ਕਿਉਂਕਿ ਉਹਦੇ ਵਾਸਤੇ ਕੋਸ਼ਿਸ਼, ਉਹਦੇ ਵਾਸਤੇ ਯਤਨ ਕੀਤਾ ਹੁੰਦਾ ਹੈ। ਰੱਬ ਦਾ ਨਾਮ ਸਿਮਰਨ ਵਾਸਤੇ ਤਾਂ ਕਦੇ ਅਸੀਂ ਯਤਨ ਹੀ ਨਹੀਂ ਕੀਤਾ, ਫਿਰ waheguru ਪਰਮੇਸ਼ਰ ਦਾ ਨਾਮ ਸਾਡੇ ਮਨ ਵਿੱਚ ਕਿਵੇਂ ਆਵੇ? ਇਸੇ ਕਰਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ, ਅੰਤ ਕਾਲ ਜੋ ਲక్ష్ਮੀ ਸਿਮਰੈ, ਗੂਜਰੀ ਰਾਗ ਦੇ ਅੰਦਰ ਗੂਜਰੀ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਲ ਬਲ ਅਵਤਰੈ। ਸਾਰੀ ਜ਼ਿੰਦਗੀ ਜਿਹੜਾ ਬੰਦਾ ਮਾਇਆ ਦਾ ਸਿਮਰਨ ਕਰਦਾ ਰਵੇ, ਅੰਤ ਕਾਲ ਫਿਰ ਉਹਨੂੰ ਮਾਇਆ ਦਾ ਹੀ ਖਿਆਲ ਆਵੇਗਾ। ਜਿਹੜਾ ਸਾਰੀ ਜ਼ਿੰਦਗੀ ਘਰ ਮੰਦਰ ਨੂੰ ਸਿਮਰਦਾ ਰਵੇ, ਮਹਾਰਾਜ ਕਹਿੰਦੇ ਵੇਖੀ ਕਿਤੇ ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਸੁਣਿਆ ਇਹਨਾਂ ਪ੍ਰੇਤਾਂ ਭੂਤਾਂ ਭਟਕਦੀਆਂ ਹੀ ਤੁਰੀਆਂ ਫਿਰਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਵੇਂ ਹੀ ਭਟਕਦਾ ਤੁਰਿਆ ਫਿਰੇਗਾ ਜੇ ਤੈਨੂੰ waheguru ਪਰਮੇਸ਼ਰ ਦਾ ਨਾਮ ਹੀ ਨਹੀਂ ਚੇਤੇ ਆਉਂਦਾ। ਜਿਸ ਵੀ ਚੀਜ਼ ਵਾਸਤੇ, ਜਿਸ ਵੀ ਵਸਤੂ ਵਾਸਤੇ ਪ੍ਰਯਾਸ ਕੀਤਾ ਹੋਵੇ, ਕੋਸ਼ਿਸ਼ ਕੀਤੀ ਹੋਵੇ, ਉਹਦਾ ਹੀ ਮਨ ਵਿੱਚ ਸਦਾ ਖਿਆਲ ਰਹਿੰਦਾ ਹੈ। ਰੱਬ ਦੇ ਨਾਮ ਵਾਸਤੇ ਤਾਂ ਯਤਨ ਹੀ ਨਹੀਂ ਕੀਤਾ। ਇੱਕ ਵਾਰੀ ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਾਬਾ ਸੰਤਾ ਸਿੰਘ ਜੀ ਰਹਿੰਦੇ ਹੁੰਦੇ ਸੀ ਭਾਈ ਨੰਦ ਲਾਲ ਜੀ ਪਬਲਿਕ ਸਕੂਲ ਵਿੱਚ ਸ੍ਰੀ ਅਨੰਦਪੁਰ ਸਾਹਿਬ। ਮੈਨੂੰ ਯਾਦ ਆ ਗਈ ਗੱਲ। ਦਾਸ ਦੇ ਨਾਲ ਇੱਕ ਦਾਸ ਦਾ ਬਚਪਨ ਦਾ ਸਾਥੀ ਸੀ, ਅਸੀਂ ਦੋਨੇ ਉਹਨਾਂ ਦੇ ਕੋਲੇ ਚਲੇ ਗਏ। ਸਾਨੂੰ ਕਿਸੇ ਨੇ ਦੱਸਿਆ ਵੀ ਬੜੇ ਲੰਬੇ ਸਮੇਂ ਤੋਂ ਉਹ ਮਹਾਤਮਾ ਇੱਥੇ ਰਹਿੰਦੇ ਨੇ, ਬੜਾ ਤਿਆਗੀ ਵਿਰਾਗੀ ਜੀਵਨ ਹੈ ਉਹਨਾਂ ਦਾ, ਇੱਕ ਛੰਨ ਪਾਈ ਹੋਈ ਹੈ, ਉਹਦੇ ਵਿੱਚ ਰਹਿੰਦੇ ਨੇ। ਅਸੀਂ ਚਲੇ ਗਏ। ਜਾ ਕੇ ਬਚਪਨ ਸੀ, ਜਿੱਦਾਂ ਦਾ ਖਿਆਲ, ਜਿੱਦਾਂ ਦੇ ਸ਼ਬਦ ਮੂੰਹ ਦੇ ਵਿੱਚੋਂ ਨਿਕਲੇ, ਦਾਸ ਨੇ ਤੇ ਦਾਸ ਦੇ ਸਾਥੀ ਨੇ ਕਿਹਾ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਬਾਬਾ ਜੀ ਨਾਮ ਜਪਣ ਨੂੰ ਦਿਲ ਕਰਦਾ ਹੈ, ਬੰਦਗੀ ਜਪਣ ਨੂੰ ਦਿਲ ਕਰਦਾ। ਜੋ ਸਾਡੇ ਤੋਂ ਸ਼ਬਦ ਉਸ ਵੇਲੇ ਬਚਪਨ ਦੀ ਅਵਸਥਾ ਦੇ ਵਿੱਚ ਨਿਕਲੇ, ਉਹਨਾਂ ਨੇ ਸਾਨੂੰ ਜਿਹੜਾ ਅੱਗਿਓਂ ਜਵਾਬ ਦਿੱਤਾ, ਅੱਜ ਤੱਕ ਉਹ ਮਨ ਵਿੱਚ ਆਉਂਦਾ ਹੈ। ਹੁਣ ਕੋਈ ਪੁੱਛਦਾ ਹੈ ਤੇ ਅਸੀਂ ਵੀ ਉਹ ਬਣਿਆ ਬਣਾਇਆ ਜਵਾਬ ਅੱਗੇ ਦੇ ਦਈਦਾ ਹੈ। ਉਹ ਕਹਿਣ ਲੱਗੇ, ਭੁਝੰਗੀਓ ਸਮਾਂ ਕਿਹੜਾ ਚੱਲਦਾ ਹੈ ਉੱਤੋਂ, ਅੱਜ ਦੇ ਸਮੇਂ ਵਿੱਚ ਨਾਮ ਜਪਣ ਦਾ, ਬੰਦਗੀ ਕਰਨ ਦਾ ਮਨ ਵਿੱਚ ਖਿਆਲ ਆਉਣਾ ਵੀ ਬੰਦਗੀ ਹੈ।
ਅੱਜ ਦੇ ਸਮੇਂ ਵਿੱਚ ਜੇ ਤੁਹਾਡੇ ਮਨ ਵਿੱਚ ਇਸ ਗੱਲ ਦੀ ਚਿਤਵਨੀ ਹੁੰਦੀ ਹੈ, ਤੁਹਾਡੇ ਮਨ ਵਿੱਚ ਇਸ ਗੱਲ ਦਾ ਖਿਆਲ ਆਉਂਦਾ ਹੈ ਵੀ waheguru ਪਰਮੇਸ਼ਰ ਜੀ ਦਾ ਨਾਮ ਜਪੀਏ, ਬੰਦਗੀ ਕਰੀਏ, ਭਜਨ ਕਰੀਏ, ਇਹ ਖਿਆਲ ਆਉਣਾ ਵੀ ਭਜਨ ਹੈ, ਖਿਆਲ ਆਉਣਾ ਵੀ ਬੰਦਗੀ ਹੈ। ਸੰਤ ਗਿਆਨੀ ਮੋਹਨ ਸਿੰਘ ਜੀ khalsa ਭਿੰਡਰਾਂ ਵਾਲਿਆਂ ਦੇ ਸਕੇ ਭਰਾ ਸੀ ਬਾਬਾ ਸੰਤਾ ਸਿੰਘ, ਸਾਰੀ ਜ਼ਿੰਦਗੀ ਉੱਥੇ ਬਤੀਤ ਕੀਤੀ। ਉਹਨਾਂ ਨੇ ਸਾਨੂੰ ਇਹ ਬਚਨ ਆਖਿਆ ਵੀ ਤੁਹਾਡੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਨਾ ਵੀ ਨਾਮ ਜਪੀਏ, ਬੰਦਗੀ ਕਰੀਏ, ਇਹ ਵੀ ਬੰਦਗੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਤਾਂ ਅਜਿਹਾ ਖਿਆਲ ਵੀ ਨਹੀਂ ਆਉਂਦਾ ਮਨ ਵਿੱਚ ਵੀ ਨਾਮ ਜਪੀਏ। ਇਸੇ ਕਰਕੇ ਮਹਾਰਾਜ ਕਹਿੰਦੇ ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ। ਸੱਚੇ ਪਾਤਸ਼ਾਹ ਕਹਿੰਦੇ ਪ੍ਰਾਨੀ ਦੇ ਮਨ ਵਿੱਚ ਹਰੀ ਅਕਾਲ ਪੁਰਖ waheguru ਦਾ ਜਸ ਤੇ ਆਉਂਦਾ ਹੀ ਨਹੀਂ ਹੈ।
ਅਹਨਿਸ ਮਗਨ ਰਹਿ ਮਾਇਆ ਮੈਂ।
ਅਹਨਿਸ ਹੁੰਦਾ ਹੈ ਰਾਤ ਦਿਨ, ਦਿਨ ਪੁਰ ਰਾਤ ਹੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਬੰਦਾ ਕੀ ਕਰਦਾ ਹੈ? ਅਹਨਿਸ ਮਗਨ ਰਹੈ ਮਾਇਆ ਮੈਂ। ਅਹਨਿਸ ਹੁੰਦਾ ਹੈ ਦਿਨ ਰਾਤ, ਮਗਨ ਹੁੰਦਾ ਹੈ ਮਸਤ ਰਹਿੰਦਾ ਹੈ। ਕਾਹਦੇ ਵਿੱਚ? ਮਾਇਆ ਦੇ ਵਿੱਚ। ਜਦੋਂ ਮਾਇਆ ਦੇ ਵਿੱਚ ਹੀ ਰਾਤ ਤੇ ਦਿਨ ਬੰਦਾ ਮਸਤ ਹੋਇਆ ਰਵੇ, ਫਿਰ ਰਾਤ ਨੂੰ ਸੁੱਤਿਆਂ ਪਿਆਂ ਸੁਪਨੇ ਕਿਤੇ waheguru ਪਰਮੇਸ਼ਰ ਦੇ ਨਾਮ ਦੇ ਥੋੜ੍ਹੀ ਆਉਣਗੇ। ਸੁੱਤਿਆਂ ਪਿਆਂ ਫਿਰ ਸੁਪਨੇ ਨੇ ਜਿਹੜੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜੀਆਂ ਚੀਜ਼ਾਂ ਗਈਆਂ ਹੋਈਆਂ ਨੇ ਉਹ ਤੇ ਉਹੀ ਆਉਣਗੀਆਂ ਨਾ, ਸੁਪਨੇ ਖਿਆਲ ਤੇ ਉਹੀ ਉਤਪੰਨ ਹੋਣਗੇ ਨਾ ਜੋ ਕੁਝ ਦਿਨ ਦੇ ਵਿੱਚ ਕੀਤਾ ਹੈ। ਸਾਰਾ ਦਿਨ ਤੇ ਮਾਇਆ ਦੇ ਵਿੱਚ ਲਪਟਿਆ ਰਹਿੰਦਾ ਹੈ ਮਨ, ਫਿਰ waheguru ਪਰਮੇਸ਼ਰ ਦਾ ਨਾਮ ਕਿਵੇਂ ਯਾਦ ਆਵੇਗਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਹਨਿਸ ਦਿਨ ਰਾਤ ਬੰਦਿਆ ਜਿਹੜਾ ਤੇਰਾ ਮਨ ਹੈ ਇਹ ਤਾਂ ਮਾਇਆ ਦੇ ਵਿੱਚ ਹੀ ਲਿਪਟਿਆ ਹੋਇਆ ਰਹਿੰਦਾ, ਇਹਦੇ ਵਿੱਚ ਹੀ ਮਸਤ ਹੋਇਆ ਹੈ।
ਕਹੋ ਕੈਸੇ ਗੁਣ ਗਾਵੈ।
ਮਹਾਰਾਜ ਕਹਿੰਦੇ ਹੁਣ ਤੂੰ ਚਾਹੁੰਦਾ ਮੈਂ ਗੁਣ ਗਾਵਾਂ, ਕਿਵੇਂ ਗਾਏਂਗਾ? ਲਿਪਟਿਆ ਤੇ ਤੂੰ ਮਾਇਆ ਦੇ ਵਿੱਚ ਹੋਇਆ, ਹੁਣ ਕਿਵੇਂ ਰੱਬ ਦੇ ਗੁਣ ਗਾਵੇਂਗਾ? ਕੋਈ ਬੰਦੇ ਨੇ ਆਪਣੇ ਸਰੀਰ ਦੇ ਉੱਪਰ ਦੁਰਗੰਧੀ ਮਲੀ ਹੋਵੇ ਤੇ ਬੰਦਾ ਕਵੇ ਆਵੇ ਮੈਨੂੰ ਸੁਗੰਧੀ, ਹੋ ਕਿਵੇਂ ਸਕਦਾ? ਕਾਲਖ ਦੀ ਕੋਠੜੀ ਦੇ ਵਿੱਚ ਬੰਦਾ ਵੜ ਜਾਵੇ ਤੇ ਉਹਦੇ ਵਿੱਚ ਪਾਏ ਹੋਣ ਚਿੱਟੇ ਬਸਤਰ ਤਨ ਦੇ ਉੱਪਰ, ਬੰਦਾ ਸੋਚੇ ਕਿ ਮਾਇਆ ਦੀ ਜਿਹੜੀ ਇਹ ਕੋਠੜੀ ਹੈ ਇਹਦੇ ਤੋਂ ਮੈਂ ਬੇਦਾਗ ਬਾਹਰ ਆ ਜਾਵਾਂ, ਇਹ ਤੇ ਕੋਈ ਵੱਡਿਆਂ ਭਾਗਾਂ ਦੀ ਗੱਲ ਹੋਵੇਗੀ। ਇਹ ਤੇ ਕੋਈ ਅਭਿਆਸ ਹੀ ਉਸ ਤਰੀਕੇ ਦਾ ਪਹਿਲਾਂ ਕੀਤਾ ਹੋਵੇਗਾ ਵੀ ਮਾਇਆ ਦੀ ਕਾਲਖ ਦੀ ਕੋਠੜੀ ਦੇ ਵਿੱਚ ਬੰਦਾ ਵੜਿਆ ਹੈ ਤੇ ਉਹਦੇ ਤਨ ਨੂੰ ਕੋਈ ਦਾਗ ਹੀ ਨਾ ਲੱਗਿਆ ਹੋਵੇ। ਇਹ ਤੇ ਕੋਈ ਪ੍ਰਯਾਸ, ਕੋਈ ਯਤਨ ਹੋਵੇਗਾ ਨਾ ਉਸ ਤਰੀਕੇ ਦਾ। ਜਦੋਂ ਮਾਇਆ ਦੇ ਵਿੱਚ ਸਾਰਾ ਦਿਨ ਮਸਤ ਰਹਿਣਾ ਹੈ, ਮਾਇਆ ਦੇ ਵਿੱਚ ਸਾਰਾ ਦਿਨ ਤੂੰ ਮਦ ਹੋਇਆ ਮਗਨ ਹੋਇਆ ਰਹਿਣਾ ਹੈ, ਫਿਰ waheguru ਪਰਮੇਸ਼ਰ ਦੀ ਤੈਨੂੰ ਯਾਦ ਕਿਵੇਂ ਆਵੇਗੀ? ਫਿਰ waheguru ਪਰਮੇਸ਼ਰ ਦਾ ਸਿਮਰਨ ਕਿਵੇਂ ਹੋਵੇਗਾ? ਕਿਉਂਕਿ ਸਦਾ ਤਾਂ ਮਾਇਆ ਦੇ ਸੁਪਨੇ ਨੇ, ਰੱਬ ਦਾ ਤਾਂ ਕਦੇ ਸੁਪਨਾ ਹੀ ਨਹੀਂ ਲਿਆ। ਹੁਣ ਵੇਖੋ ਨਾ, ਬੰਦੇ ਨੂੰ ਰੱਬ ਉਦੋਂ ਹੀ ਯਾਦ ਆਉਂਦਾ ਹੈ ਜਦੋਂ ਮਹਾਂਪੁਰਖ ਕਹਿੰਦੇ ਹੁੰਦੇ ਇਹਦੇ ਹੱਥ ਵਿੱਚ ਗੁਟਕਾ ਸਾਹਿਬ ਫੜਿਆ ਹੋਵੇ। ਜਿੰਨੀ ਦੇਰ ਗੁਰੂ ਦੇ ਇਹਨੂੰ ਦਰਸ਼ਨ ਨਹੀਂ ਹੁੰਦੇ ਓਨਾ ਚਿਰ ਬੰਦਾ ਡਰਦਾ ਨਹੀਂ। ਇੱਥੇ ਆ ਕੇ ਫਿਰ ਵੀ ਗੁਰੂ ਦਰਬਾਰ ਵਿੱਚ ਬੈਠਾ ਥੋੜਾ ਬਹੁਤਾ ਡਰਦਾ ਹੈ। ਜਦੋਂ ਦੁਨੀਆ ਵਿੱਚ ਬਾਹਰ ਕਿਤੇ ਹੁੰਦਾ ਹੈ, ਠੱਗੀ ਕਰਨ ਲੱਗਿਆ, ਧੋਖਾ ਕਰਨ ਲੱਗਿਆ, ਉਦੋਂ ਬੰਦਾ ਥੋੜੀ ਡਰਦਾ ਹੈ। ਇੱਥੇ ਆ ਕੇ ਤੇ ਅਸੀਂ ਆਮ ਕਰਕੇ ਕਹਿ ਵੀ ਦਿੰਨੇ ਆ ਗੁਰੂ ਘਰੇ ਖੜੇ ਆ, ਇੱਥੇ ਝੂਠ ਨਾ ਬੋਲੀਏ।
ਥੋੜ੍ਹਾ ਬਹੁਤਾ ਇੱਥੇ ਆ ਕੇ ਮਨ ਨੂੰ ਭੈ ਆਉਂਦਾ ਹੈ, ਥੋੜ੍ਹਾ ਬਹੁਤਾ ਮਨ ਇੱਥੇ ਆ ਕੇ ਭੈ ਭੀਤ ਹੁੰਦਾ ਹੈ, ਪਰ ਖਿਮਾ ਬਖਸ਼ਿਓ, ਮਨੁੱਖੀ ਮਨ ਇਹੋ ਜਿਹਾ ਹੈ, ਹੱਥ ਵਿੱਚ ਗੁਟਕਾ ਸਾਹਿਬ ਫੜਿਆ ਹੋਵੇ ਰੱਬ ਤੇ ਉਦੋਂ ਵੀ ਯਾਦ ਨਹੀਂ ਆਉਂਦਾ, ਸੰਗਤ ਵਿੱਚ ਬੈਠਾ ਹੋਵੇ ਰੱਬ ਤੇ ਉਦੋਂ ਵੀ ਯਾਦ ਨਹੀਂ ਆਉਂਦਾ, ਕਥਾ ਕੀਰਤਨ ਸੁਣ ਰਿਹਾ ਹੋਵੇ ਰੱਬ ਤੇ ਉਦੋਂ ਵੀ ਯਾਦ ਨਹੀਂ ਆਉਂਦਾ। ਕਿਉਂ? ਕਿਉਂਕਿ ਮਾਇਆ ਵਿੱਚ ਇੰਨਾ ਗਰਸਿਆ ਹੋਇਆ ਹੈ, ਮਾਇਆ ਵਿੱਚ ਚਿੱਤ ਇੰਨਾ ਲੱਗਿਆ ਹੋਇਆ ਹੈ, waheguru ਪਰਮੇਸ਼ਰ ਦੀ ਯਾਦ ਉਹ ਮਾਇਆ ਵਿੱਚ ਲੱਗਿਆ ਹੋਇਆ ਚਿੱਤ ਇਹਨੂੰ ਆਉਣ ਹੀ ਨਹੀਂ ਦਿੰਦਾ। ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਰਾ ਬੜੀ ਦੂਰ ਬੈਠੇ ਹੋਣਗੇ ਤੁਹਾਡੇ ਤੋਂ, ਉਹਨਾਂ ਨੂੰ ਵੀ ਯਾਦ ਕਰਨ ਵਾਸਤੇ ਕੋਈ ਪੋਥੀ, ਕੋਈ ਗੁਟਕਾ ਬਣਾਇਆ? ਕਦੇ ਸੋਚਿਆ ਹੈ ਆਪਣੀ ਧੀ ਨੂੰ, ਆਪਣੇ ਪੁੱਤ ਨੂੰ ਯਾਦ ਕਰਨਾ ਹੈ, ਆਪਣੇ ਮਾਂ-ਬਾਪ ਨੂੰ ਯਾਦ ਕਰਨਾ ਹੈ, ਕੋਈ ਪੋਥੀ, ਕੋਈ ਗੁਟਕਾ ਸਾਹਿਬ ਚੱਕ ਲਈਏ? ਬਿਨਾਂ ਯਾਦ ਕੀਤਿਆਂ ਹੋਇਆਂ ਯਾਦ ਆਉਂਦੇ ਨੇ। ਦੋ ਤਰ੍ਹਾਂ ਦੀ ਯਾਦ ਹੁੰਦੀ ਹੈ। ਇੱਕ ਯਾਦ ਉਹ ਹੁੰਦੀ ਹੈ ਜਿਸ ਯਾਦ ਦੇ ਵਿੱਚ ਯਾਦ ਕਰਨਾ ਪੈਂਦਾ ਹੈ, ਇੱਕ ਉਹ ਯਾਦ ਹੁੰਦੀ ਹੈ ਯਾਦ ਕਰਨਾ ਨਹੀਂ ਪੈਂਦਾ, ਯਾਦ ਆਪੇ ਹੀ ਆਉਂਦੀ ਰਹਿੰਦੀ ਹੈ।
ਰਹਾਉ।
ਹਾਂ, ਹੁਣ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਵਿਸ਼ਰਾਮ ਦੇ ਕੇ ਸਾਨੂੰ ਸਮਝਾਉਣਾ ਕਰਦੇ ਨੇ ਜੀ।
ਪੂਤ ਮੀਤ ਮਾਇਆ ਮਮਤਾ ਸਿਉ।
ਪੂਤ ਹੁੰਦਾ ਹੈ ਪੁੱਤਰ, ਮੀਤ ਹੁੰਦਾ ਹੈ ਮਿੱਤਰ। ਪੂਤ ਮੀਤ ਮਾਇਆ ਮਮਤਾ ਸਿਉ। ਇਹਦਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੂਰੀ ਪੰਕਤੀ ਪੜ੍ਹਦੇ ਹੋ ਜੀ।
ਪੂਤ ਮੀਤ ਮਾਇਆ ਮਮਤਾ ਸਿਉ, ਇਹ ਬਿਧ ਆਪ ਬੰਧਾਵੈ।
ਹੁਣ ਮਹਾਰਾਜ ਕਹਿੰਦੇ ਨੇ ਆਪਣਾ ਆਪ ਪਤਾ ਕਾਹਦੇ ਨਾਲ ਬੰਨਿਆ ਹੋਇਆ ਹੈ? ਪੁੱਤਰਾਂ ਦੇ ਨਾਲ, ਮਿੱਤਰਾਂ ਦੇ ਨਾਲ। ਪੂਤ ਮੀਤ ਮਾਇਆ ਮਮਤਾ ਸਿਉ, ਜਿਹੜੀ ਮਾਇਆ ਦੀ ਮਮਤਾ ਹੈ ਇਹਨਾਂ ਦੇ ਵਿੱਚ ਆਪਣੇ ਆਪ ਨੂੰ ਬੰਨਿਆ ਹੋਇਆ ਹੈ ਬੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਨਾਲ ਬੰਦਾ ਬੰਨਿਆ ਹੋਣ ਕਰਕੇ ਇਹਦੇ ਵਿੱਚ ਹੀ ਰਚਿਆ ਪਚਿਆ ਹੋਇਆ ਹੈ। ਹੁਣ ਕਿਸੇ ਨੂੰ ਪੁੱਛੋ ਸਾਰਾ ਦਿਨ ਰਾਤ ਕਾਹਦੇ ਵਾਸਤੇ ਕੰਮ ਕਰਦੇ ਹੋ ਜੀ? ਆਪਣੇ ਪੁੱਤਰਾਂ ਧੀਆਂ ਵਾਸਤੇ। ਕਾਹਦੇ ਵਾਸਤੇ ਕੰਮ ਕਰਦੇ ਹੋ ਜੀ? ਕਦੇ ਕਿਸੇ ਦੀ ਮਦਦ ਕਰਨੀ ਪੈ ਜਾਂਦੀ ਦੋਸਤਾਂ ਵਾਸਤੇ। ਅੱਗੇ ਸ਼ਬਦ ਆਉਣਗੇ ਨਾਵੇਂ ਗੁਰਦੇਵ ਸੱਚੇ ਪਾਤਸ਼ਾਹ ਜੀ ਦੇ ਦੇਵ ਗੰਧਾਰੀ ਰਾਗ ਵਿੱਚ, ਜਦੋਂ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਵਿਚਾਰ ਅਸੀਂ ਸਰਵਣ ਕਰਾਂਗੇ ਨਾ, ਉੱਥੇ ਸੱਚੇ ਪਾਤਸ਼ਾਹ ਜੀ ਦੇ ਬਚਨ ਆਉਣਗੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਜਗਤ ਦੇ ਵਿੱਚ ਮੈਂ ਝੂਠੀ ਵੇਖੀ ਹੈ ਪ੍ਰੀਤ, ਇਹ ਤਾਂ ਪ੍ਰੀਤ ਜਿਹੜੀ ਹੈ ਇਹ ਮਾਇਆ ਦੇ ਸੁੱਖਾਂ ਦੇ ਕਰਕੇ ਬੰਦੇ ਦੀ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਦਾਰਾ ਘਰ ਵਾਲੀ ਨੂੰ ਕਹਿੰਦੇ ਨੇ, ਭਾਵੇਂ ਤੇਰੀ ਇਸਤਰੀ ਹੈ ਭਾਵੇਂ ਤੇਰੇ ਮਿੱਤਰ ਨੇ, ਇਹ ਪ੍ਰੀਤ ਜਗਤ ਦੀ ਝੂਠੀ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨ ਆਵਤ ਨੇਰੈ। ਜਦੋਂ ਬਿਪਤਾ ਦਾ ਸਮਾਂ ਆਉਂਦਾ ਹੈ ਉਦੋਂ ਦੋਸਤ ਵੀ ਦੁਸ਼ਮਣ ਬਣ ਜਾਂਦੇ ਨੇ।
ਉਦੋਂ ਭਾਈ ਵੀ ਦੁਸ਼ਮਣ ਹੋ ਜਾਂਦੇ ਨੇ, ਮਿੱਤਰ ਵੀ ਵੈਰੀ ਹੋ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੇ ਆਪਣਾ ਮਨ ਹੈ ਨਾ ਜਿਹੜਾ ਇਹ ਬੰਨਿਆ ਹੋਇਆ ਹੈ, ਪੂਤ ਮੀਤ ਮਾਇਆ ਮਮਤਾ ਸਿਓ ਇਹ ਬਿਦ ਆਪ ਬੰਧਾਵੈ। ਆਪਣੇ ਆਪ ਨੂੰ ਇਹਨੇ ਬਣਾ ਲਿਆ ਪੁੱਤਰਾਂ ਧੀਆਂ ਦੋਸਤਾਂ ਦੇ ਲਾਲਚ ਦੇ ਵਿੱਚ ਲੱਗ ਕੇ। ਮੈਂ ਕਿੱਥੇ ਪੀਂਦਾ ਸੀ ਜੀ, ਮੇਰਿਆਂ ਦੋਸਤਾਂ ਮਿੱਤਰਾਂ ਕਰਕੇ ਪੀਣੀ ਪੈਂਦੀ ਹੈ, ਮੇਰੀ ਯਾਰੀ ਦੋਸਤੀ ਇਹੋ ਜਿਹੇ ਬੰਦਿਆਂ ਦੇ ਨਾਲ ਹੈ, ਮੇਰਾ ਬਹਿਣਾ ਉੱਠਣਾ ਇਹੋ ਜਿਹੇ ਬੰਦਿਆਂ ਦੇ ਨਾਲ ਹੈ, ਨਾ ਚਾਹੁੰਦਿਆਂ ਹੋਇਆਂ ਵੀ ਮੈਨੂੰ ਉੱਦਾਂ ਦੇ ਕਾਰਜ ਉੱਦਾਂ ਦੇ ਕਰਮ ਕਰਨੇ ਪੈਂਦੇ ਨੇ, ਕਿਉਂਕਿ ਮੇਰੀ ਸੰਗਤ ਉਹੋ ਜਿਹੀ ਹੈ ਜੀ। ਤੂੰ ਅੰਮ੍ਰਿਤ ਕਿਉਂ ਨਹੀਂ ਛਕ ਲੈਂਦਾ? ਮੈਂ ਅੰਮ੍ਰਿਤ ਤਾਂ ਨਹੀਂ ਛਕਦਾ ਜੀ ਕਿਉਂਕਿ ਮੇਰੀ ਸੰਗਤ ਉਹੋ ਜਿਹੀ ਹੈ, ਮੇਰਾ ਬਹਿਣਾ ਉੱਠਣਾ ਉਹਨਾਂ ਬੰਦਿਆਂ ਦੇ ਨਾਲ ਹੈ। ਇਸੇ ਕਰਕੇ ਤੇ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਲੇਖਾ ਤੇ ਤੂੰ ਦੇਣਾ ਸੀ, ਤੇਰਿਆਂ ਦੋਸਤਾਂ ਮਿੱਤਰਾਂ ਪਰਿਵਾਰ ਨੇ ਆਪਣਾ ਲੇਖਾ ਦੇਣਾ ਸੀ, ਤੂੰ ਆਪਣਾ ਲੇਖਾ ਦੇਣਾ ਸੀ। ਜਿਨ੍ਹਾਂ ਦੇ ਪਿੱਛੇ ਲੱਗ ਕੇ, ਜਿਨ੍ਹਾਂ ਦੀ ਸੰਗਤ ਕਰਕੇ ਤੂੰ ਅੱਜ ਕਹਿੰਦਾ ਮੇਰੀ ਬਹਿਣੀ ਉੱਠਣੀ ਇਹੋ ਜਿਹਿਆਂ ਬੰਦਿਆਂ ਨਾਲ ਹੈ, ਤਾਂ ਮੈਨੂੰ ਇਦਾਂ ਦੇ ਕਰਮ ਕਰਨੇ ਪੈਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਦੇ ਕਰਕੇ ਤੂੰ ਗਵਾਇਆ ਹੈ ਨਾ ਆਪਣਾ ਸਾਰਾ ਕੁਝ, ਆਪਣੇ ਪੈਰੀ ਆਪੇ ਕੁਹਾੜਾ ਮਾਰ ਲਿਆ, ਇਹਨਾਂ ਨੇ ਤਾਂ ਤੇਰੇ ਨਾਲ ਹੀ ਨਹੀਂ ਨਿਭਣਾ, ਇਹਨਾਂ ਨੇ ਤਾਂ ਤੇਰੇ ਨਾਲ ਜਾਣਾ ਹੀ ਨਹੀਂ। ਹੁਣ ਜਦੋਂ ਕਿਸੇ ਨੂੰ ਪੁੱਛੀਦਾ ਹੈ waheguru ਪਰਮੇਸ਼ਰ ਦਾ ਨਾਮ ਜਪ ਲੈਂਦੇ ਸਾਰੀ ਜ਼ਿੰਦਗੀ ਇਦਾਂ ਹੀ ਕੱਢ ਦਿੱਤੀ, ਕਹਿੰਦੇ ਗੱਲ ਤੇ ਸੱਚੀ ਹੈ, ਜੇ ਰੱਬ ਦੇ ਨਾਮ ਵਾਲੇ ਪਾਸੇ ਜ਼ਿੰਦਗੀ ਲਾਈ ਹੁੰਦੀ ਅੱਜ ਨੂੰ ਤੇ ਮਨ ਇਕਾਗਰ ਹੋ ਜਾਂਦਾ, ਕੁਝ ਨਾ ਕੁਝ ਪ੍ਰਾਪਤੀ ਹੋ ਜਾਂਦੀ। ਪਰਿਵਾਰ ਵਿੱਚ ਦੁਨੀਆ ਵਿੱਚ ਹੀ ਰਚੇ ਪਿਚੇ ਰਹੇ, ਕਦੇ ਸੋਝੀ ਨਹੀਂ ਆਈ ਇਸ ਗੱਲ ਦੀ ਵੀ waheguru ਪਰਮੇਸ਼ਰ ਨਾਲ ਮਨ ਜੋੜੀਏ, waheguru ਪਰਮੇਸ਼ਰ ਦੇ ਨਾਲ ਚਿੱਤ ਜੋੜੀਏ, ਇਸ ਗੱਲ ਦੀ ਸੋਝੀ ਨਹੀਂ ਆਈ। ਇਸ ਕਰਕੇ ਆਪਣਾ ਮਨੁੱਖਾ ਤਨ ਮਨੁੱਖਾ ਜੀਵਨ ਇਹ ਬਰਬਾਦ ਹੀ ਕਰ ਲਿਆ। ਕਿਉਂਕਿ ਇਸ ਗੱਲ ਦਾ ਯਾਦ, ਇਸ ਗੱਲ ਦਾ ਚੇਤਾ ਕਿਤੇ ਛੇਤੀ ਕੀਤਿਆਂ ਥੋੜ੍ਹੀ ਆਉਂਦਾ, ਪਤਾ ਥੋੜ੍ਹੀ ਲੱਗਦਾ ਹੈ ਬੰਦੇ ਨੂੰ ਵੀ ਮੈਂ ਮਾਇਆ ਦੇ ਵਿੱਚ ਰਚਿਆ ਪਿਚਿਆ ਹੋਇਆ। ਮਸਤ ਹੀ ਇੰਨਾ ਹੋ ਜਾਂਦਾ ਹੈ ਬੰਦਾ, ਇਹਦੇ ਵਿੱਚ ਆਨੰਦ ਹੀ ਇੰਨਾ ਆਉਣ ਲੱਗ ਜਾਂਦਾ ਹੈ ਬੰਦੇ ਨੂੰ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕਰੀ ਕੀ ਜਾ ਰਿਹਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੁੱਤਰਾਂ ਮਿੱਤਰਾਂ ਦੇ ਨਾਲ ਇਹ ਜਿਹੜੀ ਮਾਇਆ ਹੈ ਨਾ, ਇਹਦੇ ਨਾਲ ਆਪਣੇ ਆਪ ਨੂੰ ਇਸ ਬੰਦੇ ਨੇ ਬਣਾ ਲਿਆ ਹੈ ਜੀ।
ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ।
ਸਾਰੀ ਪੜ੍ਹ ਦਿਓ ਪੰਕਤੀ। ਹੁਣ ਗੱਲ ਸਮਝਣ ਵਾਲੀ ਹੈ। ਪੁੱਤਰਾਂ ਦੇ ਨਾਲ ਮਿੱਤਰਾਂ ਦੇ ਨਾਲ ਚਿੱਤ ਤਾਂ ਜੋੜ ਲਿਆ, ਜੋੜਿਆ ਕਾਹਦੇ ਵਾਸਤੇ ਸੀ? ਸੁੱਖ ਮਿਲੇਗਾ। ਇਹਨਾਂ ਦੇ ਨਾਲ ਪੁੱਤਰਾਂ ਧੀਆਂ ਦੇ ਨਾਲ ਪਿਛਲੇ ਦੀਵਾਨਾਂ ਵਿੱਚ ਵੀ ਬੇਨਤੀ ਕੀਤੀ ਸੀ, ਤਾਂ ਹੀ ਚਿੱਤ ਜੁੜਿਆ ਨਾ, ਕਿਉਂਕਿ ਇਹਨਾਂ ਤੋਂ ਸੁੱਖ ਦੀ ਉਮੀਦ ਹੈ। ਬੱਚੇ ਪੈਦਾ ਕੀਤੇ ਨੇ ਇਸੇ ਲਈ ਕੀਤੇ ਨੇ ਵੀ ਬੁੱਢੇ ਬਾਰੇ ਮੈਨੂੰ ਸੰਭਾਲ ਲੈਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਕੁਝ ਤੂੰ ਵੇਖ ਰਿਹਾ ਹੈ ਨਾ, ਮ੍ਰਿਗ ਤ੍ਰਿਸ਼ਨਾ,
ਜਿਉ
ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜੱਗ।
ਜਿਉ
ਮ੍ਰਿਗ ਕਹਿੰਦੇ ਨੇ ਹਿਰਨ ਨੂੰ। ਜਿਹੜਾ ਹਿਰਨ ਹੁੰਦਾ ਹੈ ਨਾ, ਜਦੋਂ ਰੇਤੇ ਦੇ ਉੱਪਰ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਤਾਂ ਉਹ ਮਿੱਟੀ ਦੇ ਜਿਹੜੇ ਰੇਤੇ ਦੇ ਕਣ ਨੇ ਨਾ, ਉਹ ਇਉਂ ਚਮਕਦੇ ਨੇ ਜਿਵੇਂ ਪਾਣੀ ਹੋਵੇ। ਤੁਸੀਂ ਅੱਜ ਦੇ ਸਮੇਂ ਵਿੱਚ ਵੀ ਵੇਖਿਆ ਹੋਣਾ, ਜਦੋਂ ਸੜਕਾਂ ਦੇ ਉੱਪਰ ਬਹੁਤ ਤੇਜ਼ ਧੁੱਪ ਪੈਂਦੀ ਹੈ, ਤੇਜ਼ ਧੁੱਪ ਪੈਣ ਕਰਕੇ ਉਹ ਲਿਸ਼ਕ ਜਿਹੜੀ ਹੁੰਦੀ ਸੜਕਾਂ ਦੇ ਉੱਪਰ ਪੈਂਦੀ ਇਉਂ ਪ੍ਰਤੀਤ ਹੁੰਦੀ ਹੈ ਜਿਵੇਂ ਪਾਣੀ ਹੋਵੇ। ਜਿਹੜਾ ਹਿਰਨ ਹੈ ਨਾ, ਜਦੋਂ ਉਹ ਰੇਤੇ ਦੇ ਉੱਪਰ ਪੈਂਦੀ ਉਸ ਸੂਰਜ ਦੀ ਕਿਰਨ ਨੂੰ ਵੇਖਦਾ ਹੈ ਤੇ ਉਹਨੂੰ ਭੁਲੇਖਾ ਪੈ ਜਾਂਦਾ ਹੈ ਵੀ ਇਹ ਜਿਹੜੇ ਕਣਕ ਚਮਕ ਰਹੇ ਨੇ ਇਹ ਪਾਣੀ ਹੈ, ਭੱਜਿਆ ਉਹਨਾਂ ਵੱਲ ਨੂੰ ਜਾਂਦਾ ਹੈ। ਜਦੋਂ ਉੱਥੇ ਜਾ ਕੇ ਵੇਖਦਾ ਹੈ ਫਿਰ ਹੋਰ ਦੂਰ ਉਹਨੂੰ ਪ੍ਰਤੀਤ ਹੋਣ ਲੱਗ ਜਾਂਦੇ ਨੇ ਉਹੀ ਕਣ, ਫਿਰ ਉੱਥੇ ਭੱਜਿਆ ਜਾਂਦਾ। ਮਿਰਗ ਤ੍ਰਿਸ਼ਨਾ ਹੈ ਜਿਹੜੀ ਹਿਰਨ ਦੀ, ਜਿਹੜੀ ਤ੍ਰਿਸ਼ਨਾ ਹੈ ਪਾਣੀ ਪੀਣ ਦੀ, ਜਿੰਨੀ ਦੂਰ ਤੱਕ ਹਿਰਨ ਦੀ ਨਿਗਾਹ ਪੈਂਦੀ ਹੈ ਫਿਰ ਇਹਨੂੰ ਓਨੀ ਦੇਰ ਤੱਕ ਉੱਥੇ ਹੋਰ ਅੱਗੇ ਜਾ ਕੇ ਕਣ ਨੇ ਜਿਹੜੇ ਰੇਤੇ ਦੇ ਚਮਕਦੇ ਦਿਸਦੇ ਨੇ, ਇਹਨੂੰ ਵਾਰ-ਵਾਰ ਇਉਂ ਪ੍ਰਤੀਤ ਹੁੰਦਾ ਹੈ ਉੱਥੇ ਹੈ ਪਾਣੀ, ਉੱਥੇ ਹੈ ਪਾਣੀ, ਭੱਜਿਆ ਹੀ ਫਿਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਰਗ ਤ੍ਰਿਸ਼ਨਾ ਵਰਗਾ ਹੈ ਇਹ ਜੱਗ, ਦੇਖ ਤਾਸ ਉਠ ਧਾਵੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਉਹ ਮਿਰਗ ਪਾਣੀ ਵਾਸਤੇ ਭੱਜਿਆ ਫਿਰਦਾ ਰਹਿੰਦਾ ਹੈ ਨਾ, ਇਸੇ ਤਰ੍ਹਾਂ ਹੀ ਇਹ ਬੰਦਾ ਪਾਣੀ ਰੂਪੀ ਸੁੱਖ ਨੂੰ ਦੇਖਦਾ ਹੈ, ਇੱਥੇ ਕੁ ਮਿਲ ਜਾਵੇਗਾ, ਇੱਥੇ ਕੁ ਮਿਲ ਜਾਵੇਗਾ। ਉਹ ਮਿਰਗ ਦੇ ਵਾਂਗੂ ਹੀ ਭੱਜਿਆ ਫਿਰਦਾ ਹੈ ਜਿਵੇਂ ਮਿਰਗ ਭੱਜਦਾ ਹੈ, ਪਰ ਮਿਲਦਾ ਨਹੀਂ ਸੁੱਖ। ਉੱਥੇ ਜਾ ਕੇ ਜਦੋਂ ਨੇੜੇ ਹੋ ਕੇ ਵੇਖਦਾ ਹੈ, ਫਿਰ ਜਿਵੇਂ ਮਿਰਗ ਨੂੰ ਰੇਤੇ ਦੇ ਕਣ ਦਿਸਦੇ ਨੇ ਨਾ, ਜਿਹੜਾ ਉਹ ਰੇਤੇ ਦੇ ਕਣ ਚਮਕਦੇ ਇਹਨੂੰ ਪਾਣੀ ਲੱਗਦੇ ਸੀ, ਨੇੜੇ ਜਾ ਕੇ ਪਤਾ ਲੱਗਿਆ ਨਹੀਂ ਇਹ ਤਾਂ ਰੇਤਾ ਹੈ ਤੇ ਪਾਣੀ ਨਹੀਂ, ਇਹ ਤੇ ਮੇਰੀ ਪਿਆਸ ਬੁਝਣੀ ਨਹੀਂ। ਜਦੋਂ ਫਿਰ ਦੁਨੀਆ ਦੇ ਸੁੱਖਾਂ ਦੇ ਕੋਲੇ ਨੇੜਿਓਂ ਹੋ ਕੇ ਬੰਦਾ ਵੇਖਦਾ ਹੈ, ਫਿਰ ਇਹਨੂੰ ਪਤਾ ਲੱਗਦਾ ਹੈ ਨਹੀਂ ਮਿਥਿਆ ਹੀ ਸੀ, ਐਵੇਂ ਝੂਠਾ ਹੀ ਸੀ ਇਹ ਸਾਰਾ ਕੁਛ, ਇਹਦੇ ਵਿੱਚ ਸੁੱਖ ਕਿਤੇ ਵੀ ਨਹੀਂ ਸੀ, ਇਹਦੇ ਵਿੱਚ ਕਿੱਥੇ ਸੁੱਖ ਸੀ, ਕੁਝ ਵੀ ਨਹੀਂ ਸੀ। ਸਾਰੀ ਜ਼ਿੰਦਗੀ ਜਿਨ੍ਹਾਂ ਦੀ ਖਾਤਰ ਮਰਦਾ ਰਿਹਾ, ਆਖਰਕਾਰ ਉਹਨਾਂ ਨੇ ਵੀ ਮੇਰਾ ਸਾਥ ਨਹੀਂ ਦਿੱਤਾ, ਆਖਰਕਾਰ ਉਹ ਵੀ ਮੇਰੇ ਨਾਲ ਨਹੀਂ ਖੜੇ। ਮੈਂ ਜ਼ਿੰਦਗੀ ਵਿੱਚ ਬਹੁਤਿਆਂ ਨਾਲ ਖੜਿਆ ਜੀ, ਪਰ ਮੇਰੇ ਨਾਲ ਕੋਈ ਨਹੀਂ ਖੜਿਆ, ਕਿਉਂਕਿ ਮਿਰਗ ਵਾਲੀ ਤ੍ਰਿਸ਼ਨਾ ਸੀ, ਭੱਜਿਆ ਰਿਹਾ ਤੂੰ ਸਾਰੀ ਜ਼ਿੰਦਗੀ ਦੇ ਵਿੱਚ। ਜਿਵੇਂ ਮਿਰਗ ਪਾਣੀ ਦੀ ਤਲਾਸ਼ ਕਰਦਾ ਹੈ, ਇੱਥੋਂ ਮੈਨੂੰ ਸੁੱਖ ਮਿਲ ਜਾਵੇ, ਇੱਥੋਂ ਮੈਨੂੰ ਸੁੱਖ ਮਿਲ ਜਾਵੇ, ਪਰ ਮਿਰਗ ਭੱਜਿਆ ਰਿਹਾ, ਉਹਨੂੰ ਪਾਣੀ ਨਹੀਂ ਮਿਲਿਆ। ਬੰਦਾ ਭੱਜਿਆ ਰਿਹਾ, ਇਹਨੂੰ ਕਿਤੋਂ ਸੁੱਖ ਨਹੀਂ ਮਿਲਿਆ। ਸੁੱਖ ਕਿੱਥੋਂ ਮਿਲਣਾ ਸੀ? ਸੱਚੇ ਪਾਤਸ਼ਾਹ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਹੀਂ ਮਿਲਣਾ ਜੇ ਬਹੁਤਾ ਧਨ ਇਕੱਠਾ ਕਰ ਲਿਆ। ਮਹਾਰਾਜ ਕਹਿੰਦੇ ਨੇ ਨਾ, ਵੱਡੇ ਵੱਡੇ ਜੋ ਦੀਸਹਿ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਚਿੰਤਾ ਦਾ ਰੋਗ ਲੱਗਿਆ ਹੋਇਆ ਹੈ। ਜਿੰਨੇ ਦੇਖਣ ਵਿੱਚ ਬੰਦੇ ਵੱਡੇ ਲੱਗਦੇ ਨੇ, ਬਹੁਤੇ ਮਾਇਆ ਧਾਰੀ ਲੱਗਦੇ ਨੇ, ਓਨਾ ਹੀ ਇਹਨਾਂ ਨੂੰ ਮਾਇਆ ਨੇ ਜ਼ਿਆਦੇ ਲਪੇਟਿਆ ਹੋਇਆ ਹੈ, ਓਨੇ ਹੀ ਮਾਇਆ ਦੇ ਵਿੱਚ ਜ਼ਿਆਦੇ ਗਰਸੇ ਹੋਏ ਨੇ, ਓਨੀਆਂ ਹੀ ਜ਼ਿਆਦੇ ਗੋਲੀਆਂ ਲੈ ਕੇ ਰਾਤ ਨੂੰ ਨੀਂਦ ਆਉਂਦੀ ਹੈ।
ਵੱਡੇ ਵੱਡੇ ਕਾਰੋਬਾਰੀ ਨੇ, ਦਿਨ ਰਾਤ ਇਹੀ ਸੋਚਦੇ ਰਹਿੰਦੇ ਨੇ ਹੋਰ ਕੰਮ ਕਿਵੇਂ ਵਧਾਇਆ ਜਾਵੇ, ਹੋਰ ਕਿਵੇਂ ਕੀਤਾ ਜਾਵੇ। ਮਹਾਰਾਜ ਨੇ ਤਾਂ ਇਹ ਆਖਿਆ ਸੀ, ਇਹਨਾਂ ਸਵਾਸਾਂ ਨੂੰ ਵੀ ਸਮੇਟ ਲੈ। ਕੀ ਕਿਹਾ ਸੀ ਸਤਿਗੁਰਾਂ ਨੇ? ਆ ਜਿਹੜੇ ਤੈਨੂੰ ਸਵਾਸ ਦਿੱਤੇ ਨੇ ਨਾ, ਇਹਨਾਂ ਨੂੰ ਵੀ ਸਮੇਟ ਲੈ, ਇਹਨਾਂ ਸਵਾਸਾਂ ਨੂੰ ਵੀ ਓਨਾ ਕੀ ਵਰਤ ਜਿੰਨਾ ਕੁ ਨਾਮ ਜਪਣ ਵਾਲੇ ਪਾਸੇ ਲੱਗ ਜਾਣ, ਤੇਰੇ ਸਵਾਸ ਵੀ ਕਿਤੇ ਅਜਾਈਂ ਨਾ ਚਲੇ ਜਾਣ, ਤੇਰੇ ਸਵਾਸ ਵੀ ਕਿਤੇ ਖਰਾਬ ਨਾ ਹੋ ਜਾਣ। ਸਤਿਗੁਰਾਂ ਨੇ ਤਾਂ ਸਾਨੂੰ ਇਹਨਾਂ ਸਵਾਸਾਂ ਨੂੰ ਵੀ ਸਮੇਟਣ ਨੂੰ ਕਿਹਾ ਸੀ, ਪਰ ਇਹ ਬੰਦਾ ਸਵਾਸਾਂ ਨੂੰ ਸਮੇਟਦਾ ਸਮੇਟਦਾ ਸਵਾਸਾਂ ਨੂੰ ਖਰਾਬ ਹੀ ਇੰਨਾ ਕਰ ਲਿਆ ਦੁਨੀਆ ਵਿੱਚ ਪਸਾਰਾ ਬਣਾਉਣ ਵਾਸਤੇ। ਅੰਤਕਾਲ ਇਹਦੇ ਨਾਲ ਕੁਝ ਵੀ ਨਹੀਂ ਗਿਆ। ਸਿਕੰਦਰ ਨੇ ਸਾਰੀ ਦੁਨੀਆ ਜਿੱਤ ਲਈ, ਅੰਤ ਵੇਲੇ ਕਹਿਣ ਲੱਗਿਆ ਮੇਰੇ ਹੱਥ ਬਾਹਰ ਕੱਢ ਦਿਓ, ਸਾਰੀ ਦੁਨੀਆ ਜਿੱਤ ਕੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਸਿਕੰਦਰ ਵੀ ਖਾਲੀ ਹੱਥੀ ਹੋਈ ਗਿਆ ਹੈ, ਨਾਲ ਉਹਦੇ ਵੀ ਕੁਛ ਨਹੀਂ ਗਿਆ। ਚਲਤੀ ਬਾਰ ਨਾ ਕਛ ਗਇਓ, ਜਾਣ ਲੱਗਿਆਂ ਕੁਝ ਵੀ ਨਹੀਂ ਮਿਲਣਾ। ਜਿਵੇਂ ਇੱਕ ਉਦਾਹਰਨ ਦਿਆਂ, ਮੁਸਾਫਰ ਤੁਸੀਂ ਵੇਖਦੇ ਹੋਵੋਗੇ, ਤੁਸੀਂ ਕਿਤੇ ਯਾਤਰਾ ਕਰਨ ਜਾਂਦੇ ਹੋ ਨਾ, ਬਹੁਤਾ ਸਮਾਨ ਨਹੀਂ ਨਾਲ ਲਿਜਾ ਸਕਦੇ। ਘਰ ਨਾਲ ਲੈ ਜਾਓਗੇ ਯਾਤਰਾ ਵਿੱਚ, ਗੱਡੀ ਲੈ ਜਾਓਗੇ ਕਿਸੇ ਹੱਦ ਤੱਕ ਅੱਗੇ ਲਿਖਿਆ ਹੋਵੇ, ਅੱਗੇ ਤੁਸੀਂ ਗੱਡੀ ਨਹੀਂ ਲਿਜਾ ਸਕਦੇ, ਤੁਹਾਨੂੰ ਤੁਰ ਕੇ ਜਾਣਾ ਪਵੇਗਾ, ਗੱਡੀ ਵੀ ਪਿੱਛੇ ਛੁੱਟ ਗਈ। ਫਿਰ ਅੱਗੇ ਗਾਂਹ ਕਈ ਥਾਵਾਂ ਤੇ ਜਾ ਕੇ ਲਿਖਿਆ ਹੁੰਦਾ ਹੈ ਸਿਰਫ ਆਹੀ ਆਹੀ ਸਮਾਨ ਲਿਜਾ ਸਕਦੇ ਹੋ, ਕੋਈ ਹੋਰ ਬਹੁਤਾ ਸਮਾਨ ਨਹੀਂ, ਉਹ ਵੀ ਸਮਾਨ ਉੱਥੇ ਛੱਡਣਾ ਪੈ ਜਾਂਦਾ। ਅਖੀਰਕਾਰ ਜਦੋਂ ਤੱਕ ਮੰਜ਼ਿਲ ਤੇ ਪਹੁੰਚਦੇ ਤਾਂ ਬੜਾ ਥੋੜ੍ਹਾ ਜਿਹਾ ਸਮਾਨ ਕੋਲੇ ਰਹਿ ਜਾਂਦਾ ਹੈ। ਇਸੇ ਤਰ੍ਹਾਂ ਹੀ ਬੰਦਿਆ ਤੂੰ ਕਿਉਂ ਨਹੀਂ ਸੋਚਦਾ ਮੇਰੀ ਜ਼ਿੰਦਗੀ ਮੁਸਾਫਰਾਂ ਵਰਗੀ ਹੈ, ਸਮੇਂ-ਸਮੇਂ ਤੇ ਇਹ ਘਰ ਪਰਿਵਾਰ ਦੀ ਤਮਾ ਇੱਛਾ ਤ੍ਰਿਸ਼ਨਾ ਮੈਨੂੰ ਛੱਡ ਦੇਣੀ ਚਾਹੀਦੀ ਹੈ, ਗੱਡੀਆਂ ਕਾਰਾਂ ਦੀ ਦੌੜ ਮੈਨੂੰ ਛੱਡ ਦੇਣੀ ਚਾਹੀਦੀ ਹੈ, ਮਾਇਆ ਬੈਂਕ ਬੈਲੈਂਸ ਭਰਨ ਦਾ ਲਾਲਚ ਮੈਨੂੰ ਛੱਡ ਦੇਣਾ ਚਾਹੀਦਾ ਹੈ। ਕਿਉਂ ਨਹੀਂ ਮੁਸਾਫਰ ਦੀ ਜ਼ਿੰਦਗੀ ਤੋਂ ਸੇਧ ਲੈਂਦਾ? ਅੰਤ ਵੇਲੇ ਤਾਂ ਤੇਰੇ ਨਾਲ ਇਹੀ ਜਾਣਾ ਹੈ, ਕਿਆ ਤਿਸ ਖੱਟਿਆ ਕਹਾਂ ਗਵਾਇਆ। ਖੱਟਿਆ ਕੀ ਹੈ ਤੇ ਨਾਲ ਕੀ ਲੈ ਕੇ ਚੱਲਿਆ ਹੈ? ਜਿਹੜੇ ਕਰਮ ਕਿਸਮਤ waheguru ਪਰਮੇਸ਼ਰ ਨੇ ਦੇ ਕੇ ਭੇਜੀ ਸੀ ਨਾ, ਤੂੰ ਵਰਤਣ ਆਇਆ ਸੀ ਇਸ ਸੰਸਾਰ ਵਿੱਚ, ਫਿਰ ਇਸ ਸੰਸਾਰ ਵਿੱਚ ਕਿਹੜੇ ਤੇ ਕਰਮ ਕਿਸਮਤ ਕੀ ਕੁਝ ਖੱਟਿਆ ਹੈ ਇਸ ਸੰਸਾਰ ਵਿੱਚ, ਲੇਖਾ ਤਾਂ ਇਹਦਾ ਜਾ ਕੇ ਦੇਣਾ ਪਵੇਗਾ। ਉੱਥੇ ਤੈਨੂੰ ਕਿਸੇ ਨੇ ਨਹੀਂ ਪੁੱਛਣਾ ਤੇਰਾ ਕਿੱਡਾ ਕੁ ਵੱਡਾ ਘਰ ਤੇ ਤੇਰੀ ਕਿੱਡੀ ਕੁ ਵੱਡੀ ਗੱਡੀ ਸੀ, ਤੇਰੇ ਕੋਲ ਕਿੰਨੇ ਕੁ ਸੁੱਖ ਸਹੂਲਤਾਂ ਸੀ, ਉੱਥੇ ਕਿਸੇ ਨੇ ਨਹੀਂ ਪੁੱਛਣਾ। ਉੱਥੇ ਇੱਕੋ ਗੱਲ ਪੁੱਛੀ ਜਾਵੇਗੀ, ਤੈਨੂੰ ਜਿਹੜੇ ਕੰਮ ਲਈ ਭੇਜਿਆ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਕਾਰਜ ਤੇਰਾ ਸਿੱਧ ਹੋਇਆ ਹੈ ਕਿ ਨਹੀਂ ਹੋਇਆ। ਇਸੇ ਕਰਕੇ ਸੱਚੇ ਪਾਤਸ਼ਾਹ ਸਾਨੂੰ ਹੁਣ ਉਦਾਹਰਨ ਦਿੰਦੇ ਨੇ। ਮਹਾਰਾਜ ਕਹਿੰਦੇ ਹਿਰਨ ਦੀ ਤ੍ਰਿਸ਼ਨਾ ਵਰਗੀ ਹੈ ਇਹਦੀ ਤ੍ਰਿਸ਼ਨਾ ਬੰਦੇ ਦੀ, ਜਿਵੇਂ ਉਹ ਉੱਠ ਕੇ ਰੇਤੇ ਦਿਆਂ ਕਣਾਂ ਨੂੰ ਚਮਕਦਿਆਂ ਨੂੰ ਪਾਣੀ ਸਮਝ ਕੇ ਭੱਜਿਆ ਫਿਰਦਾ ਹੈ, ਇਸੇ ਤਰ੍ਹਾਂ ਹੀ ਬੰਦਾ ਦੁਨੀਆ ਦੇ ਸੁੱਖਾਂ ਨੂੰ ਦੇਖ ਕੇ ਭੱਜਿਆ ਹੀ ਫਿਰਦਾ ਹੈ। ਤ੍ਰਿਸ਼ਨਾ ਹਿਰਨ ਦੀ ਮ੍ਰਿਗ ਦੀ ਵੀ ਨਹੀਂ ਬੁਝਦੀ, ਤ੍ਰਿਸ਼ਨਾ ਇਹਦੀ ਵੀ ਨਹੀਂ ਬੁਝ ਰਹੀ।
ਭੁਗਤ ਮੁਕਤ ਕਾ ਕਾਰਨ ਸੁਆਮੀ, ਮੂੜ ਤਾਹੇ ਬਿਸਰਾਵੈ।
ਭੁਗਤ ਹੁੰਦਾ ਹੈ ਭੋਜਨ ਪ੍ਰਸ਼ਾਦਾ, ਹੁਣ ਵੇਖੋ ਮਹਾਰਾਜ ਦੀ ਬਾਣੀ ਕਹਿੰਦੀ ਹੈ, ਉੱਥੇ ਹਟ ਨਾ ਚੱਲਈ ਨਾ ਕੋ ਕਿਰਸ ਕਰੇ। ਮਹਾਰਾਜ ਕਹਿੰਦੇ ਸਮੁੰਦਰ ਵਿੱਚ ਇੰਨੇ ਜੀਵ ਵਸਦੇ ਨੇ, 42 ਲੱਖ ਜੀਵਾਂ ਦੀ Gurbani ਗੱਲ ਕਰਦੀ ਹੈ। ਸਮੁੰਦਰ ਵਿੱਚ ਇੰਨੀਆਂ ਕਿਸਮਾਂ ਨੇ ਜੀਵਾਂ ਦੀਆਂ। ਮਹਾਰਾਜ ਕਹਿੰਦੇ ਉੱਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਉੱਥੇ ਕਿਹੜੀਆਂ ਹੱਟੀਆਂ ਚੱਲਦੀਆਂ ਨੇ ਤੇ ਉੱਥੇ ਕੌਣ ਕਿਰਤ ਕਮਾਉਣ ਕਰਨ ਜਾਂਦਾ ਹੈ, ਪਰ ਰੱਬ ਰੋਜੀ ਤੇ ਉਹਨਾਂ ਨੂੰ ਵੀ ਦੇ ਰਿਹਾ ਹੈ। ਉੱਥੇ ਕੌਣ ਕਮਾਉਣ ਜਾਂਦਾ ਹੈ? ਉੱਥੇ ਹੱਟ ਨਾ ਚੱਲਈ, ਉੱਥੇ ਕਿਹੜੀਆਂ ਹੱਟੀਆਂ ਚੱਲਦੀਆਂ ਨੇ, ਨਾ ਕੋ ਕਿਰਸ ਕਰੇ, ਉੱਥੇ ਕੌਣ ਕਿਰਤ ਕਰਦਾ ਹੈ, ਪਰ waheguru ਪਰਮੇਸ਼ਰ ਤੇ ਉਹਨਾਂ ਨੂੰ ਵੀ ਪਾਲ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੁਕਤ ਭੁਗਤ ਮੁਕਤ ਕਾ ਕਾਰਨ ਸੁਆਮੀ। ਭੁਗਤ ਭੋਜਨ ਪ੍ਰਸ਼ਾਦਾ, ਦੁਨੀਆ ਦੇ ਸੁੱਖ ਕੌਣ ਦੇਣ ਵਾਲਾ ਸੀ? waheguru ਪਰਮੇਸ਼ਰ ਦਾ ਨਾਮ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਹੈ ਨਾ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਜੇ ਚਾਹੀਦੇ ਨੇ ਨਾ ਇਹ ਚਾਰ ਪਦਾਰਥ, ਰੱਬ ਦਿਆਂ ਪਿਆਰਿਆਂ ਦੀ, ਗੁਰੂ ਕੀ ਸੰਗਤ ਦੀ ਸੇਵਾ ਕਰਿਆ ਕਰ। ਜੇ ਇਹ ਪਦਾਰਥ ਚਾਹੀਦੇ ਨੇ ਮਿਲ ਜਾਣਗੇ ਤੈਨੂੰ ਇਸੇ ਦਰ ਤੋਂ, ਪਰ ਸੇਵਾ ਕਰਿਆ ਕਰ। ਮੁਕਤੀ ਚਾਹੀਦੀ ਹੈ ਇਸੇ ਦਰ ਤੋਂ ਮਿਲ ਜਾਵੇਗੀ, ਪਰ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਤਾਂ ਫਿਰ ਇਸ ਗੱਲ ਤੇ ਵੀ ਆ ਜਾਂਦੇ ਨੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਰਾਜ ਵੀ ਨਹੀਂ ਚਾਹੀਦਾ ਤੇ ਮੁਕਤੀ ਵੀ ਨਹੀਂ ਚਾਹੀਦੀ, ਇੱਕੋ ਚੀਜ਼ ਇੱਕੋ ਵਸਤੂ ਚਾਹੀਦੀ ਹੈ, waheguru ਤੇਰੇ ਨਾਮ, ਤੇਰਾ ਨਾਮ ਚਾਹੀਦਾ ਹੈ, ਤੇਰੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ। ਸੱਚੇ ਪਾਤਸ਼ਾਹ ਨਾਵੇਂ ਗੁਰਦੇਵ ਕਹਿੰਦੇ ਭੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਹੇ ਵਿਸਰਾਵੈ। ਮੂੜ ਮੂਰਖ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਇਹ ਮੂਰਖ ਨਾ ਜਿਹੜਾ ਇਹ ਉਸੇ waheguru ਪਰਮੇਸ਼ਰ ਨੂੰ ਭੁੱਲਿਆ ਬੈਠਾ ਹੈ। ਤੁਸੀਂ ਕਦੇ ਸੜਕਾਂ ਤੇ ਕਮਲੇ ਮੂਰਖ ਤੁਰੇ ਫਿਰਦੇ ਵੇਖੇ ਹੋਣਗੇ, ਸਾਰਿਆਂ ਨੇ ਵੇਖੇ ਹੋਣਗੇ। ਸੜਕਾਂ ਦੇ ਉੱਪਰ ਪਾਗਲ ਬੰਦਾ ਤੁਰਿਆ ਫਿਰਦਾ ਹੈ, ਮੂਰਖ ਸਾਰਾ ਦਿਨ ਸੜਕਾਂ ਤੇ ਤੁਰੇ ਫਿਰਦੇ ਨੇ, ਲੇਕਿਨ ਪਹੁੰਚਣ ਦੀ ਮੰਜ਼ਿਲ ਕੋਈ ਵੀ ਨਹੀਂ ਹੁੰਦੀ। ਸਾਰਾ ਦਿਨ ਹੀ ਤੁਰਦੇ ਫਿਰਦੇ ਰਹਿੰਦੇ ਨੇ ਮੂਰਖ ਮੂੜ ਸੜਕਾਂ ਤੇ, ਸਾਰਾ ਦਿਨ ਹੀ ਦੁਨੀਆ ਦੇ ਵਿੱਚ ਇੱਧਰ ਉੱਧਰ ਭਟਕਦੇ ਰਹਿੰਦੇ ਨੇ ਮੂਰਖ ਸੜਕਾਂ ਦੇ ਉੱਪਰ, ਪਹੁੰਚਣ ਦੀ ਮੰਜ਼ਿਲ ਕੋਈ ਵੀ ਨਹੀਂ ਹੁੰਦੀ। ਪਰ ਜੇ ਸਿਆਣਾ ਮਨੁੱਖ ਕੋਈ ਚਾਰ ਕਦਮ ਵੀ ਤੁਰਦਾ ਹੈ, ਕਿਸੇ ਮੰਜ਼ਿਲ ਤੇ ਪਹੁੰਚਣ ਵਾਸਤੇ ਤੁਰਦਾ ਹੈ। ਜੇ ਤੁਸੀਂ ਥੋੜ੍ਹਾ ਬਹੁਤਾ ਚੱਲ ਕੇ ਆਏ ਹੋ ਗੁਰੂ ਘਰ, ਤੇ ਤੁਸੀਂ ਕੁਝ ਕਦਮ ਪੱਟੇ ਤੇ ਤੁਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ। ਪਰ ਜਿਹੜੇ ਬੰਦੇ ਨੂੰ ਸੋਝੀ ਨਾ ਹੋਵੇ, ਮੂੜ ਹੋਵੇ, ਮੂਰਖ ਹੋਵੇ, ਪਾਗਲ ਹੋਵੇ, ਸਾਰਾ ਦਿਨ ਹੀ ਗੁਰਦੁਆਰੇ ਦੇ ਬਾਹਰ ਤੁਰਿਆ ਫਿਰਦਾ, ਪਰ ਅੰਦਰ ਵੜ ਨਹੀਂ ਸਕਦਾ। ਮੰਜ਼ਿਲ ਦੇ ਬਾਹਰ ਸਾਰਾ ਦਿਨ ਹੀ ਤੁਰਿਆ ਫਿਰਦਾ, ਪਰ ਅੰਦਰ ਉਹ ਆ ਨਹੀਂ ਸਕਦਾ, ਕਿਉਂਕਿ ਉਹਨੂੰ ਇਸ ਗੱਲ ਦੀ ਸੋਝੀ ਨਹੀਂ। ਜੇ ਤੁਸੀਂ ਚਾਰ ਕਦਮ ਵੀ ਪੱਟੇ, ਗੱਡੀ ਘਰ ਤੋਂ ਚੁੱਕੀ, ਤੁਸੀਂ ਲਿਜਾ ਕੇ ਇੱਧਰ ਉੱਧਰ ਨਹੀਂ ਗੇੜੇ ਕੱਢ ਰਹੇ, ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਏ ਹੋ। ਚਾਰ ਕਦਮ ਵੀ ਪੱਟੇ ਕਿਸੇ ਮੰਜ਼ਿਲ ਵਾਸਤੇ ਪੁੱਟੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਭੁਗਤ ਤੇ ਮੁਕਤੀ waheguru ਪਰਮੇਸ਼ਰ ਦੇਣ ਵਾਲਾ ਸੀ, waheguru ਪਰਮੇਸ਼ਰ ਦੇ ਦਰ ਤੋਂ ਹੀ ਇਹ ਚੀਜ਼ ਪ੍ਰਾਪਤ ਹੋਣੀ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੱਥੋਂ ਪ੍ਰਾਪਤ ਹੋਣੀ ਸੀ ਇਹ ਬੰਦਾ ਉਹ ਨਹੀਂ ਭੁੱਲਿਆ ਫਿਰਦਾ ਹੈ। ਮੂੜ ਤਾਹੇ ਵਿਸਰਾਵੈ, ਤਾਹੇ ਕਹਿੰਦੇ ਨੇ ਉਸੇ ਨੂੰ ਹੀ ਜਿੱਥੋਂ ਇਹ ਸਾਰਾ ਕੁਝ ਮਿਲਣਾ ਸੀ। ਮਹਾਰਾਜ ਕਹਿੰਦੇ ਮੂਰਖ ਉਹਨੂੰ ਹੀ ਵਿਸਾਰੀ ਫਿਰਦਾ ਹੈ। ਆਉਣਾ ਤੇ ਇਸ ਗੱਲ ਤੇ ਸੀ, ਆਖਾਂ ਜੀਵਾਂ ਵਿਸਰੈ ਮਰ ਜਾਊ। ਸੱਚੇ ਪਾਤਸ਼ਾਹ ਤੇਰਾ ਨਾਮ ਮਿਲ ਜਾਵੇ ਤਾਂ ਹੀ ਮੇਰੀ ਜ਼ਿੰਦਗੀ ਹੈ, ਜੇ ਤੂੰ ਹੀ ਮੈਨੂੰ ਵਿਸਰ ਜਾਵੇਂ ਤਾਂ ਮੇਰੀ ਜ਼ਿੰਦਗੀ ਕੀ ਹੈ? ਤੇਰੇ ਦਰ ਤੋਂ ਬਿਨਾਂ ਮੈਂ ਕਿਸੇ ਹੋਰ ਦਰ ਤੇ ਭਟਕਾਂ, ਮੇਰੀ ਕਾਹਦੀ ਜ਼ਿੰਦਗੀ ਹੈ? ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਹਰ। ਇੱਥੇ ਤੇ ਇਹ ਗੱਲ ਸੀ, ਰੇ ਰੇ ਦਰਗਹਿ ਕਹੈ ਨਾ ਕੋ ਆਓ ਬੈਠ ਆਦਰ ਸਭ ਦੇਉ। ਉੱਥੇ ਤਾਂ ਤੈਨੂੰ ਕਿਸੇ ਨੇ ਨਹੀਂ ਸੀ ਕਹਿਣਾ ਮਾੜਾ ਚੰਗਾ, waheguru ਪਰਮੇਸ਼ਰ ਦੇ ਦਰ ਤੇ ਤੈਨੂੰ ਉੱਥੇ ਵੀ ਆਦਰ ਸਤਿਕਾਰ ਮਾਣ ਪਿਆਰ ਪ੍ਰਾਪਤ ਹੋਣਾ ਸੀ। ਤੇ ਇੱਥੇ ਦੁਨੀਆ ਦੀਆਂ ਠੋਕਰਾਂ ਖਾਂਦਾ ਤੁਰਿਆ ਫਿਰਦਾ ਏ, ਉੱਥੇ ਵੀ ਠੋਕਰਾਂ ਹੀ ਪੈਣਗੀਆਂ, ਕਿਉਂਕਿ ਉਹ ਮੂਰਖਾ ਜਿਵੇਂ ਮੂਰਖ ਪਾਗਲ ਠੋਕਰਾਂ ਖਾਂਦਾ ਫਿਰਦਾ ਹੁੰਦਾ ਹੈ, ਇਸੇ ਤਰ੍ਹਾਂ ਹੀ ਤੂੰ ਠੋਕਰਾਂ ਖਾਂਦਾ ਤੁਰਿਆ ਫਿਰਦਾ ਹੈ ਸਾਰੀ ਜ਼ਿੰਦਗੀ ਵਿੱਚ। ਕਿਉਂ? ਕਿਉਂਕਿ ਜਿੱਥੋਂ ਮਿਲਣੇ ਸੀ ਇਹ ਸੁੱਖ ਚਾਰ ਪਦਾਰਥ, ਜਿੱਥੋਂ ਭੁਗਤ ਤੇ ਜਿੱਥੋਂ ਮੁਕਤ ਮਿਲਣੀ ਸੀ, ਉਹਨੂੰ ਤਾਂ ਤੂੰ ਵਿਸਾਰਿਆ ਹੋਇਆ ਹੈ।
ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ।
ਕੋਟਨ ਮੈਂ ਕੋ, ਕਰੋੜਾਂ ਵਿੱਚ ਕੋਈ ਇੱਕ ਹੈ ਜਿਹੜਾ waheguru ਪਰਮੇਸ਼ਰ ਜੀ ਦਾ ਨਾਮ ਪ੍ਰਾਪਤ ਹੁੰਦਾ ਹੈ, ਜਿਹੜਾ waheguru ਪਰਮੇਸ਼ਰ ਦਾ ਨਾਮ ਜਪਦਾ ਹੈ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਰੋੜਾਂ ਦੇ ਵਿੱਚੋਂ ਕੋਈ ਇੱਕ ਹੈ ਜਿਹਨੂੰ waheguru ਪਰਮੇਸ਼ਰ ਦੇ ਨਾਮ ਦੀ ਸੋਝੀ ਆਉਂਦੀ ਹੈ, ਜਿਹਦੇ ਚਿੱਤ ਨੂੰ ਇਸ ਗੱਲ ਦਾ ਖਿਆਲ ਆਉਂਦਾ ਹੈ waheguru ਪਰਮੇਸ਼ਰ ਦੇ ਦਰ ਤੋਂ ਬਿਨਾਂ, waheguru ਪਰਮੇਸ਼ਰ ਦੇ ਨਾਮ ਤੋਂ ਬਿਨਾਂ ਆ ਜਿਹੜਾ ਵੀ ਕੁਝ ਦੁਨੀਆ ਦੇ ਵਿੱਚ ਦਿਸ ਰਿਹਾ ਐਵੇਂ ਰਚ ਪਚੀ ਹੈ। ਕਿਸੇ ਵਿਰਲੇ ਨੂੰ ਇਸ ਗੱਲ ਦੀ ਸੋਝੀ ਆਉਂਦੀ ਹੈ, ਨਹੀਂ ਤੇ ਸੋਝੀ ਹੀ ਨਹੀਂ ਆਉਂਦੀ, ਇਸ ਗੱਲ ਦਾ ਖਿਆਲ ਹੀ ਨਹੀਂ ਮਨ ਵਿੱਚ ਕਿਤੇ ਆਉਂਦਾ, ਕਿਤੇ ਮਨ ਵਿੱਚ ਇਸ ਗੱਲ ਦੀ ਚਿੰਤਾ ਹੀ ਨਹੀਂ ਹੁੰਦੀ ਵੀ ਕਿੰਨੀ ਜ਼ਿੰਦਗੀ ਬੀਤ ਗਈ, ਬਾਲ ਜਵਾਨੀ ਅਰ ਬਿਰਧ ਫੁਨ, ਇਹ ਸਾਰਾ ਕੁਝ ਹੀ ਬੀਤ ਗਿਆ। ਜਵਾਨੀ ਬਾਲਪਨ ਵੀ ਚਲਿਆ ਗਿਆ, ਜਵਾਨੀ ਵੀ ਚਲੀ ਗਈ, ਹੁਣ ਬੁਢੇਪਾ ਵੀ ਜਾ ਰਿਹਾ, ਪਰ ਅਜੇ ਵੀ waheguru ਪਰਮੇਸ਼ਰ ਦਾ ਨਾਮ ਚੇਤੇ ਵਿੱਚ ਹੀ ਨਹੀਂ ਆਉਂਦਾ। ਸ਼ੁਰੂਆਤ ਅਸੀਂ ਇਸ ਗੱਲ ਤੋਂ ਕੀਤੀ ਸੀ ਕਿਉਂਕਿ ਯਤਨ ਹੀ ਨਹੀਂ ਕੀਤਾ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਕਦੇ ਇਸ ਗੱਲ ਦਾ ਯਤਨ ਹੀ ਨਹੀਂ ਹੋਇਆ ਅੰਮ੍ਰਿਤ ਵੇਲੇ ਉੱਠੀਏ, ਕਦੇ ਇਸ ਗੱਲ ਦਾ ਯਤਨ ਹੀ ਨਹੀਂ ਹੋਇਆ waheguru ਪਰਮੇਸ਼ਰ ਦੇ ਦਰ ਤੇ ਆ ਕੇ ਕੁਝ ਸਮਾਂ ਕਥਾ ਸੁਣ ਲਈਏ, ਕੁਝ ਸਮਾਂ ਕੀਰਤਨ ਸੁਣ ਲਈਏ। ਜਦੋਂ ਬੰਦਾ ਇਹਨਾਂ ਵਿਚਾਰਾਂ ਨੂੰ ਸੁਣਦਾ ਹੈ, ਹੁਣ ਅਸੀਂ ਇਹ ਵਿਚਾਰਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਸੁਣੀਆਂ ਨੇ ਨਾ, ਹੁਣ ਮਨ ਕਹਿੰਦਾ ਮਨਾ ਗੱਲ ਤੇ ਗੁਰੂ ਸਾਹਿਬ ਤੈਨੂੰ ਸੱਚੀ ਕਹਿੰਦੇ ਨੇ, ਛੱਡ ਦੇ ਸਾਰਾ ਕੁਝ, ਗੱਲ ਤੇ ਤੈਨੂੰ ਸੱਚੀ ਕਹਿ ਰਹੇ ਨੇ, ਪਰ ਪਤਾ ਤੇ ਤਾਂ ਲੱਗਿਆ ਨਾ ਜੇ ਸੰਗਤ ਵਿੱਚ ਆ ਕੇ ਬੈਠੇ ਹਾਂ। ਜੇ ਇੱਥੇ ਆ ਕੇ ਬਹਿਣਾ ਹੀ ਨਹੀਂ ਤੇ ਇਸ ਗੱਲ ਦੀ ਫਿਰ ਸੋਝੀ ਵੀ ਨਹੀਂ ਆਉਣੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਹੇ ਬਿਸਰਾਵੈ, ਜਨ ਨਾਨਕ ਕੋਟਨ ਮੈਂ ਕੋਊ ਭਜਨ ਰਾਮ ਕੋ ਪਾਵੈ। ਕਰੋੜਾਂ ਵਿੱਚੋਂ ਕੋਈ ਵਿਰਲਾ ਜਿਹੜਾ waheguru ਪਰਮੇਸ਼ਰ ਦਾ ਨਾਮ ਜਪਦਾ ਹੈ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਮਹਾਰਾਜ ਦੇ ਦਰ ਤੇ ਆਉਂਦੇ ਆ, ਅਸੀਂ ਠੂਠਾ ਅੱਗੇ ਕਰਦੇ ਹਾਂ, ਸੱਚੇ ਪਾਤਸ਼ਾਹ ਇਹਦੇ ਵਿੱਚ ਖੈਰ ਪਾ ਦਿਓ, ਆਹ ਧਨ ਪਦਾਰਥ, ਆਹ ਵਸਤੂਆਂ, ਆਹ ਕੁਝ ਪਾ ਦਿਓ। ਮਹਾਰਾਜ ਦੇ ਚਰਨਾਂ ਵਿੱਚ ਆ ਕੇ ਜਦੋਂ ਆਪਣਾ ਖੈਰ ਪਵਾਉਣ ਵਾਸਤੇ ਅਸੀਂ ਭਿਖਾਰੀ ਬਣ ਕੇ ਠੂਠਾ ਅੱਗੇ ਕਰੀਏ ਤੇ ਸਾਡੀ ਅਰਦਾਸ ਇਹ ਹੋਣੀ ਚਾਹੀਦੀ ਹੈ, ਤੇਰੀ ਪਨ ਹੈ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਜਿਹੜਾ ਭਿਖਾਰੀ ਆਇਆ ਹੈ ਨਾ, ਇਹਦੇ ਠੂਠੇ ਦੇ ਵਿੱਚ ਤੁਸੀਂ ਕਿਰਪਾ ਕਰਕੇ ਨਾਮ ਧਨ ਪਾ ਦਿਓ। ਹੋਈਆਂ ਸਰਬੱਤ ਭੁੱਲਾਂ ਦੀ ਖਿਮਾ ਬਖਸ਼ਣੀ। ਆਓ ਅੰਤਲੀਆਂ ਦੋ ਪੰਕਤੀਆਂ ਦਾ ਪਾਠ ਕਰਕੇ ਫਿਰ ਫਤਿਹ ਸਾਂਝੀ ਕਰੀਏ, ਉਪਰੰਤ ਸੋਧਾ ਰਹਿਰਾਸ ਸਾਹਿਬ ਜੀ ਦੇ ਪਾਠ ਨਾਲ ਜੁੜੀਏ ਜੀ।
ਭੁਗਤ ਮੁਕਤ ਕਾ ਕਾਰਨ ਸੁਆਮੀ, ਮੂੜ ਤਾਹੇ ਬਿਸਰਾਵੈ। ਜਨ ਨਾਨਕ ਕੋਟਨ ਮੈਂ ਕੋ, ਭਜਨ ਰਾਮ ਕੋ ਪਾਵੈ।
waheguru ਜੀ ਕਾ khalsa, waheguru ਜੀ ਕੀ ਫਤਿਹ।
ਜੀ ਕਾ khalsa.